Sir, court proceeding without any orders ਤੁਸੀਂ ਆਪਣੇ ਪ੍ਰੋਸੀਡਿੰਗ ਕੈਮਰਾ ਦੇ ਉੱਤੇ ਲਗਾਏ ਹੋ, ਕਿਹੜੀ ਪਰਮਿਸ਼ਨ? ਇਹ ਤੇ ਤੁਸੀਂ ਲਗਾ ਨਹੀਂ ਸਕਦੇ, ਕਿਤੇ ਵੀ ਨਹੀਂ ਲੱਗੇ।
ਪ੍ਰਧਾਨ ਜੀ, ਡੀਸੀ ਮੈਡਮ ਕੋਲੋਂ ਟਾਈਮ ਲੈ ਲਓ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਲਗਾ ਨਹੀਂ ਸਕਦੇ?
ਬਿਲਕੁਲ।
ਲਿਖ ਕੇ ਦਿਓ ਮੈਨੂੰ, ਫਿਰ ਮੈਂ I decide on
ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ। ਤੁਸੀਂ ਵੀ ਲਿਖ ਕੇ ਦਿਓ, ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ।
ਲਿਖ ਕੇ ਦਿਓ, ਮੈਂ ਕੈਮਰੇ ਲਾ ਸਕਦਾ।
ਤੁਸੀਂ ਇਹ ਵੀ ਲਿਖ ਕੇ ਦਿਓ ਤੁਸੀਂ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ। ਤੁਸੀਂ ਇਹ ਲਿਖੋ ਵਕੀਲਾਂ ਨੂੰ ਤੁਸੀਂ ਬਾਹਰ ਬੈਠਣ ਨਹੀਂ।
ਸਰ, ਤੁਸੀਂ ਇਹ ਵੀ ਲਿਖ ਦਿਓ ਕਿ ਆਥੋਰਾਈਜ਼ਡ ਏਜੰਟ ਬੈਠ ਸਕਦੇ ਆ।
ਉਦਣ ਅਸੀਂ ਤੇ ਗਏ ਯਾਰ, ਦੋ ਘੰਟੇ, ਤਿੰਨ ਘੰਟੇ ਬਿਠਾ ਦੇ ਬਾਹਰ ਖੜੇ ਕਰ ਛੱਡਿਆ।
ਅੱਜ ਮੈਂ police today I will today I will go to D S P.
ਨਾ, ਨਾ, ਪੁਲਿਸ ਸੱਦੋ।
ਪੁਲਿਸ ਐਕਸ਼ਨ ਇਹ।
ਲੈਣਾ ਲਓ, ਹੁਣੇ ਲਓ, ਹੁਣੇ ਹੀ, ਉਹ ਹੁਣੇ ਹੀ। ਮੁਰਦਾਬਾਦ, ਮੁਰਦਾਬਾਦ! ਪੁਲਿਸ ਦੀ ਧਮਕੀ, ਪੁਲਿਸ ਗੁੰਡਾਗਰਦੀ।
ਤੂੰ ਬੁਲਾ ਜਿਹੜੀ ਬੁਲਾਣੀ ਹੈ।
ਕਮਿਸ਼ਨਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ।
ਉਹ ਦੇਖ ਲੈਂਦੇ ਆ ਕਿਹੜੀ ਪੁਲਿਸ ਆਉਂਦੀ ਆ ਤੁਹਾਡੀ। ਵਕੀਲਾਂ ਨੂੰ ਧਮਕੀ।
Sir, court proceeding without any orders ਤੁਸੀਂ ਆਪਣੇ ਪ੍ਰੋਸੀਡਿੰਗ ਕੈਮਰਾ ਦੇ ਉੱਤੇ ਲਗਾਏ ਹੋ, ਕਿਹੜੀ ਪਰਮਿਸ਼ਨ? ਇਹ ਤੇ ਤੁਸੀਂ ਲਗਾ ਨਹੀਂ ਸਕਦੇ, ਕਿਤੇ ਵੀ ਨਹੀਂ ਲੱਗੇ।
ਪ੍ਰਧਾਨ ਜੀ, ਡੀਸੀ ਮੈਡਮ ਕੋਲੋਂ ਟਾਈਮ ਲੈ ਲਓ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਲਗਾ ਨਹੀਂ ਸਕਦੇ?
ਬਿਲਕੁਲ।
ਲਿਖ ਕੇ ਦਿਓ ਮੈਨੂੰ, ਫਿਰ ਮੈਂ I decide on
ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ। ਤੁਸੀਂ ਵੀ ਲਿਖ ਕੇ ਦਿਓ, ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ
ਲਿਖ ਕੇ ਦਿਓ, ਮੈਂ ਕੈਮਰੇ ਲਾ ਸਕਦਾ।
ਤੁਸੀਂ ਇਹ ਵੀ ਲਿਖ ਕੇ ਦਿਓ ਤੁਸੀਂ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ। ਤੁਸੀਂ ਇਹ ਲਿਖੋ ਵਕੀਲਾਂ ਨੂੰ ਤੁਸੀਂ ਬਾਹਰ ਬੈਠਣ ਨਹੀਂ।
ਸਰ, ਤੁਸੀਂ ਇਹ ਵੀ ਲਿਖ ਦਿਓ ਕਿ ਆਥੋਰਾਈਜ਼ਡ ਏਜੰਟ ਬੈਠ ਸਕਦੇ ਆ।
ਉਦਣ ਅਸੀਂ ਤੇ ਗਏ ਯਾਰ, ਦੋ ਘੰਟੇ, ਤਿੰਨ ਘੰਟੇ ਬਿਠਾ ਦੇ ਬਾਹਰ ਖੜੇ ਕਰ ਛੱਡਿਆ।
ਅੱਜ ਮੈਂ police today I will today I will go to D S P.
ਨਾ, ਨਾ, ਪੁਲਿਸ ਸੱਦੋ।
ਪੁਲਿਸ ਐਕਸ਼ਨ ਇਹ।
ਲੈਣਾ ਲਓ, ਹੁਣੇ ਲਓ, ਹੁਣੇ ਹੀ, ਉਹ ਹੁਣੇ ਹੀ। ਮੁਰਦਾਬਾਦ, ਮੁਰਦਾਬਾਦ! ਪੁਲਿਸ ਦੀ ਧਮਕੀ, ਪੁਲਿਸ ਗੁੰਡਾਗਰਦੀ।
ਤੂੰ ਬੁਲਾ ਜਿਹੜੀ ਬੁਲਾਣੀ ਹੈ।
ਕਮਿਸ਼ਨਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ।
ਉਹ ਦੇਖ ਲੈਂਦੇ ਆ ਕਿਹੜੀ ਪੁਲਿਸ ਆਉਂਦੀ ਆ ਤੁਹਾਡੀ। ਵਕੀਲਾਂ ਨੂੰ ਧਮਕੀ।
Sir, court proceeding without any orders ਤੁਸੀਂ ਆਪਣੇ ਪ੍ਰੋਸੀਡਿੰਗ ਕੈਮਰਾ ਦੇ ਉੱਤੇ ਲਗਾਏ ਹੋ, ਕਿਹੜੀ ਪਰਮਿਸ਼ਨ? ਇਹ ਤੇ ਤੁਸੀਂ ਲਗਾ ਨਹੀਂ ਸਕਦੇ, ਕਿਤੇ ਵੀ ਨਹੀਂ ਲੱਗੇ।
ਪ੍ਰਧਾਨ ਜੀ, ਡੀਸੀ ਮੈਡਮ ਕੋਲੋਂ ਟਾਈਮ ਲੈ ਲਓ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਲਗਾ ਨਹੀਂ ਸਕਦੇ?
ਬਿਲਕੁਲ।
ਲਿਖ ਕੇ ਦਿਓ ਮੈਨੂੰ, ਫਿਰ ਮੈਂ I decide on
ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ। ਤੁਸੀਂ ਵੀ ਲਿਖ ਕੇ ਦਿਓ, ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ
ਲਿਖ ਕੇ ਦਿਓ, ਮੈਂ ਕੈਮਰੇ ਲਾ ਸਕਦਾ।
ਤੁਸੀਂ ਇਹ ਵੀ ਲਿਖ ਕੇ ਦਿਓ ਤੁਸੀਂ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ। ਤੁਸੀਂ ਇਹ ਲਿਖੋ ਵਕੀਲਾਂ ਨੂੰ ਤੁਸੀਂ ਬਾਹਰ ਬੈਠਣ ਨਹੀਂ।
ਸਰ, ਤੁਸੀਂ ਇਹ ਵੀ ਲਿਖ ਦਿਓ ਕਿ ਆਥੋਰਾਈਜ਼ਡ ਏਜੰਟ ਬੈਠ ਸਕਦੇ ਆ।
ਉਦਣ ਅਸੀਂ ਤੇ ਗਏ ਯਾਰ, ਦੋ ਘੰਟੇ, ਤਿੰਨ ਘੰਟੇ ਬਿਠਾ ਦੇ ਬਾਹਰ ਖੜੇ ਕਰ ਛੱਡਿਆ।
ਅੱਜ ਮੈਂ police today I will today I will go to D S P.
ਨਾ, ਨਾ, ਪੁਲਿਸ ਸੱਦੋ।
ਪੁਲਿਸ ਐਕਸ਼ਨ ਇਹ।
ਲੈਣਾ ਲਓ, ਹੁਣੇ ਲਓ, ਹੁਣੇ ਹੀ, ਉਹ ਹੁਣੇ ਹੀ। ਮੁਰਦਾਬਾਦ, ਮੁਰਦਾਬਾਦ! ਪੁਲਿਸ ਦੀ ਧਮਕੀ, ਪੁਲਿਸ ਗੁੰਡਾਗਰਦੀ।
ਤੂੰ ਬੁਲਾ ਜਿਹੜੀ ਬੁਲਾਣੀ ਹੈ।
ਕਮਿਸ਼ਨਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਉਹ ਦੇਖ ਲੈਂਦੇ ਆ ਕਿਹੜੀ ਪੁਲਿਸ ਆਉਂਦੀ ਆ ਤੁਹਾਡੀ। ਵਕੀਲਾਂ ਨੂੰ ਧਮਕੀ।